ਇੱਕ ਵੀਰ ਹੈ ਜੀ, ਅੱਜ ਮਿਲਣ ਵਾਸਤੇ ਆਏ ਨੇ ਤੇ ਭਾਈ ਸਾਹਿਬ ਹੋਣੀ ਫੋਨ ਤੇ ਦੱਸਦੇ ਸੀ ਕਿ ਭਾਈ ਸਾਹਿਬ, ਅਸੀਂ ਸਵਾਸ ਸਵਾਸ ਗੁਰੂ ਰਾਮਦਾਸ ਜਪਿਆ ਤੇ ਸਾਡੇ ਰੋਗ ਜਿਹੜੇ ਦੂਰ ਹੋ ਗਏ ਆ। ਸੋ ਪਤਾ ਨਹੀਂ ਵੀਰ ਕਿੱਥੋਂ ਆਇਆ, ਲੇਕਿਨ ਗੁਰੂ ਸਾਹਿਬ ਦਾ ਨਾਮ ਜਪਣ ਦੇ ਨਾਲ ਉਹਦਾ ਰੋਗ ਜਿਹੜਾ ਕੱਟਿਆ ਗਿਆ। ਤੇ ਵੀਰ ਹੋਣੀ ਮਿਲਣ ਵਾਸਤੇ ਆਏ ਆ ਤੇ ਅਸੀਂ ਮਿਲਦੇ ਆ ਜਾ ਕੇ, ਨਾਲ ਆਪ ਜੀ ਨੂੰ ਦਰਸ਼ਨ ਕਰਵਾਉਂਦੇ ਆ ਜਿਨ੍ਹਾਂ ਦੇ ਉੱਤੇ ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਹੋਈ।
ਪੀਜੀਆਈ ਤੋਂ ਮੈਨੂੰ ਜਦੋਂ ਹੁਣ ਲੈ ਕੇ ਆਇਆ, ਸਤੰਬਰ ਦੇ ਵਿੱਚ ਮੇਰਾ ਆਪਰੇਟ ਹੋਇਆ।
ਹਾਂਜੀ।
ਤੇ ਪੀਜੀਆਈ ਲੈ ਕੇ ਉਹਨਾਂ ਜਵਾਬ ਦਿੱਤਾ ਸੀ।
ਕਿਸ ਚੀਜ਼ ਦਾ ਆਪਰੇਟ ਹੋਇਆ ਸੀ ਸਾਹਿਬ?
ਟਿਊਮਰ ਦੇ ਵਿੱਚ।
ਟਿਊਮਰ ਦਾ, ਹਾਂਜੀ।
ਹੁਣ ਥੋੜੀ ਜਿਹੀ ਵੀਕਨੈਸ ਹੈਗੀ।
ਠੀਕ ਹੈ, ਠੀਕ ਹੈ।
ਹੁਣ ਬਾਬਾ ਜੀ ਗੱਲ ਦੱਸੋ। ਤੇ ਪਹਿਲਾਂ ਦੋ ਗੱਡੇ ਚੁਪਹਿਰਾ ਸਾਹਿਬ। ਮੇਰਾ ਕੋਈ ਦੋਸਤ ਮਿਲੀ, ਉਹ ਕਹਿੰਦੇ ਕਿ ਜ਼ਿਆਦਾ ਢਿੱਲਾ ਹੋ ਗਿਆ, ਮੈਂ ਕਹਿੰਦੇ ਵੀ ਉਹਨਾਂ ਨੂੰ ਉੱਥੇ ਲੈ ਕੇ
ਬਾਬਾ ਸ਼ਹੀਦ ਦੇ।
ਸ਼ਹੀਦ ਸਿੰਘ। ਉੱਥੇ ਮੈਂ ਦੋ ਚੁਪਹਿਰੇ ਹਾਜ਼ਰੀ ਭਰੀ। ਤੇ ਤੀਜੇ ਚੁਪਹਿਰੇ ਨੂੰ ਮੈਨੂੰ ਜ਼ਿਆਦਾ ਡਾਊਨ ਹੋ ਗਿਆ।
ਜ਼ਿਆਦਾ ਕੰਮ ਵੀਕ ਹੋ ਗਿਆ, ਵਾਹਿਗੁਰੂ।
ਪੀਜੀਆਈ ਤੋਂ ਮੇਰੀ ਮੈਡੀਸਨ ਚੱਲਦੀ, ਮੈਨੂੰ ਪੀਜੀਆਈ ਲੈ ਗਿਆ। ਉਹਨਾਂ ਕਿਹਾ 20% ਚਾਂਸ ਆ।
20% ਚਾਂਸ ਆ ਕਿ ਬਚਣਗੇ।
ਹਾਂਜੀ।
ਧੰਨ ਗੁਰੂ ਰਾਮਦਾਸ।
ਫਿਰ ਉੱਥੋਂ ਲੈ ਆਏ ਘਰੇ। ਤੇ ਹੁਣ ਸਰ ਰਿਪੋਰਟਾਂ ਦਾ ਪਤਾ ਲੱਗ ਗਿਆ।
ਅੱਛਾ, ਉਹਦੇ ਤਾਂ ਤੁਸੀਂ ਸੁਣਦੇ ਹੋਏ ਸਵਾਸ ਸਵਾਸ ਗੁਰੂ ਰਾਮਦਾਸ। ਅੱਛਾ ਜੀ, ਠੀਕ ਹੈ। ਇਹੀ ਲਿਖ ਕੇ ਬੰਦੇ ਨੇ ਸਵਾਸ ਸਵਾਸ ਗੁਰੂ ਰਾਮਦਾਸ। ਬਿਲਕੁਲ, ਬਿਲਕੁਲ।
ਰਾਮਦਾਸ।
ਅੱਛਾ ਜੀ, ਫਿਰ ਬਾਅਦ ਵਿੱਚ ਕਿਰਪਾ ਹੋਈ ਮਾਲਕ ਦੀ।
ਤੇ ਹੁਣ ਮੈਂ 6 ਮਹੀਨੇ ਬਾਅਦ ਉਹਨਾਂ ਮੇਰੀ ਐਮਆਰਆਈ।
ਅੱਛਾ, ਐਮਆਰਆਈ ਕੀਤੀ ਹੈ।
ਤੇ ਛੋਟਾ ਜਿਹਾ, ਥੋੜਾ ਜਿਹਾ ਕੱਟ ਛੱਡ ਕੇ ਕੱਟਦੇ ਆ ਵੀ ਜ਼ਿਆਦਾ ਨੁਕਸਾਨ ਹੋਏ ਪਾਸੇ।
ਟਿਊਮਰ? ਹਾਂ।
ਪਰ ਜੋ ਰਿਪੋਰਟ ਵੇਖੀ ਉਹਨਾਂ ਡਾਕਟਰ ਸਾਹਿਬ ਨੇ, ਕਹਿੰਦੇ ਵੀ ਨਹੀਂ, ਮਾਸਾ ਜਿੰਨਾ ਘਰ ਨਹੀਂ ਹੈਗਾ। 6 ਮਹੀਨੇ ਦੇ ਵਿੱਚ ਵਿੱਚ। ਨਹੀਂ ਤਾਂ ਮੈਂ 10 ਸਾਲ ਪਹਿਲਾਂ ਵੀ ਦਵਾਈ ਖਾ ਰਿਹਾ।
10 ਸਾਲ ਪਹਿਲੇ ਦਵਾਈ ਖਾਂਦੇ ਪਏ ਹੋ, ਲੇਕਿਨ ਹੁਣ ਜਿਹੜੀ ਦਵਾਈ ਲੱਗੀ ਹੈ, ਉਹ ਗੁਰੂ ਰਾਮਦਾਸ ਪਾਤਸ਼ਾਹ ਦੇ ਨਾਮ ਦੇ ਨਾਲ ਲੱਗੀ ਹੈ। ਬਿਲਕੁਲ, ਸ਼ਹੀਦ ਸਿੰਘ ਵੀ ਹੈਗੇ ਨੇ, ਉਹ ਗੁਰੂ ਰਾਮਦਾਸ ਪਾਤਸ਼ਾਹ ਦੇ ਹੁਕਮਾਂ ਦੇ ਵਿੱਚ ਵਰਕ ਕਰਦੇ ਨੇ, ਉਹ ਕੰਮ ਕਰਦੇ ਨੇ। ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਬਾਬਾ ਦੀਪ ਸਿੰਘ ਗੁਰੂ ਰਾਮਦਾਸ ਜੀ ਦੇ ਸਭ ਤੋਂ ਵੱਡੇ ਸਿੰਘ ਹੋਏ ਨੇ, ਜਿਨ੍ਹਾਂ ਨੇ ਆਪਣਾ ਸੀਸ ਹੀ ਗੁਰੂ ਰਾਮਦਾਸ ਦੇ ਚਰਨਾਂ ਦੇ ਵਿੱਚ ਭੇਂਟ ਕੀਤਾ। ਤੇ ਜੇ ਬਾਬਾ ਦੀਪ ਸਿੰਘ ਦੀ ਅਸੀਸਾਂ ਤੁਸੀਂ ਲੈਣੀਆਂ ਨਾ, ਫਿਰ ਧੰਨ ਗੁਰੂ ਰਾਮਦਾਸ ਜੀ ਦਾ ਨਾਮ ਜਪਣਾ ਪੈਣਾ। ਨਹੀਂ ਨਹੀਂ ਪਿਆਰਿਓ, ਤੁਸੀਂ ਠੀਕ ਹੋ ਕੇ ਬੜਾ ਵਧੀਆ ਤੁਰਨਾ ਫਿਰਨਾ ਹੈ, ਹਾਲੇ ਬੜੀ ਲੰਬੀ ਜ਼ਿੰਦਗੀ ਜੀਣੀ ਹੈ ਆਪਾਂ।
ਹਾਂਜੀ।
ਕੋਈ ਨਾ।
ਹੁਣ ਇੰਨਾ ਕੁ ਵਿਸ਼ਵਾਸ ਬਣ ਗਿਆ ਵੀ ਹੁਣ ਗੁਰੂ ਦੇ ਲੜ ਹੀ ਲੱਗਣਾ ਬਸ।
ਹਾਂ, ਨਹੀਂ ਨਹੀਂ, ਬਹੁਤ ਸੋਹਣੀ ਗੱਲ।
ਦਾੜ੍ਹਾ ਵੀ ਰੱਖੀਏ।
ਬਿਲਕੁਲ ਬਿਲਕੁਲ, ਅਗਲੀ ਵਾਰ ਜਦੋਂ ਮਿਲਾਂਗੇ ਨਾ, ਤੁਸੀਂ ਚੰਗੇ ਭਲੇ ਇਕੱਲੇ ਕਾਰ ਚਲਾ ਕੇ ਆਓਗੇ, ਫੈਮਿਲੀ ਨਹੀਂ, ਫੈਮਿਲੀ ਚ ਵੱਖਰੀ ਆਈ, ਫਿਰ ਘੁੰਮ ਫਿਰ ਕੇ ਆਵਾਂਗੇ, ਨਾਲ ਜਲੇਬੀ ਖਾ ਕੇ ਆਵਾਂਗੇ। ਠੀਕ ਹੈ ਪਿਆਰਿਓ, ਤੇ ਬਾਕੀ ਆਪਣਾ ਖਾਲਸਾ ਜੀ, ਵਾਕਈ ਗੁਰੂ ਰਾਮਦਾਸ ਪਾਤਸ਼ਾਹ ਜੀ ਜੀਉਂਦੇ ਗੁਰੂ ਨੇ, ਉਹ ਹੈਗੇ ਨੇ, ਉਹਨਾਂ ਦੀ ਕਲਾ ਵਰਤਦੀ ਜਿਹੜਾ ਉਹਨਾਂ ਦਾ ਨਾਮ ਜਪਦਾ।
ਹਾਂਜੀ।
ਤੇ ਆਪਾਂ ਇੱਕ ਵਾਰੀ ਜਪੀਏ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ। ਤੇ ਪਿਆਰਿਓ, ਤੁਹਾਡੇ ਨਾਲ ਅੰਗ ਸੰਗ ਆ ਮਾਲਕ, ਠੀਕ ਹੈ ਨਾ, ਗੁਰੂ ਰਾਮਦਾਸ ਪਾਤਸ਼ਾਹ। ਤੇ ਬਾਕੀ ਆਪਣਾ ਤੁਹਾਡੀ ਵੀਡੀਓ ਨਾ ਇੱਕ ਵਾਰੀ ਲੋਕਾਂ ਨੂੰ ਦੱਸਣਾ ਚਾਹਾਂਗੇ ਕਿ ਇਸ ਤਰ੍ਹਾਂ ਕਲਾ ਵਰਤਦੀ ਹੈ ਕਿ ਵੀਰ ਦੇ ਟਿਊਮਰ ਸੀ, ਉਹ ਹੁਣ ਦਵਾਈਆਂ ਨਾਲ ਠੀਕ ਹੋ ਗਿਆ, ਜਿਹੜਾ ਕਿ 10 ਸਾਲ ਤੋਂ ਠੀਕ ਨਹੀਂ ਹੈਗਾ ਸੀ।
ਰਿਪੋਰਟਾਂ ਸੈਂਡ ਕਰ ਦਿਓ।
ਅੱਛਾ ਜੀ, ਰਿਪੋਰਟਾਂ ਵੀ ਹੈਗੀਆਂ ਤੁਹਾਡੇ ਕੋਲ। ਨਹੀਂ ਨਹੀਂ, ਕੋਈ ਸਾਨੂੰ ਤਾਂ ਪੂਰਾ ਵਿਸ਼ਵਾਸ ਹੈ ਜੀ, ਮਾਲਕ ਕਰਦੇ ਆ।
ਮੈਂ ਅੱਜ ਮੈਂ ਉੱਧਰ ਜਾਣਾ, ਮੈਨੂੰ ਤੁਹਾਡੇ ਦਰਸ਼ਨ ਹੋ ਗਏ।
ਮੈਨੂੰ ਜਿੰਨੇ ਵੀ ਮਿਲਦੇ ਨਾ, ਉਹ ਹਮੇਸ਼ਾ ਇਹੀ ਕਹਿੰਦੇ ਹੁੰਦੇ ਕਿ ਸਿੰਘ ਸਾਹਿਬ ਅੱਜ ਸਵੇਰੇ ਮੰਨ ਕੇ ਤੁਰੇ ਸੀ ਕਿ ਨਿਰਵੈਰ ਭਾਈ ਦਰਸ਼ਨ ਕਰਨੇ ਤੇ ਰਾਹ ਵਿੱਚ ਆਪ ਜੀ ਦੇ ਦਰਸ਼ਨ ਹੋ ਗਏ ਆ। ਤੇ ਇਹ ਵਾਕਈ ਕਲਾ।
ਉੱਧਰੋਂ ਆਉਂਦੇ ਨਾ ਹੀ ਕੋਈ ਟਾਹਲਾ ਸਾਹਿਬ ਲੱਗੇ ਆਮ ਵੀਡੀਓ।
ਹਾਂ ਹਾਂ, ਬਿਲਕੁਲ, ਉੱਥੇ ਵੀ ਇਹਦੀ ਹੋਣੇ।
ਦੇਖਦਾ ਆਉਂਦੇ।
ਨਹੀਂ ਨਹੀਂ।
ਫੇਰ ਮੈਂ ਉੱਥੇ ਰੁਕ ਕੇ ਫੋਨ ਲਾਇਆ।
ਧੰਨ ਗੁਰੂ ਰਾਮਦਾਸ ਪਾਤਸ਼ਾਹ ਦੇ ਹੁਕਮਾਂ ਚ ਆ। ਤੇ ਬਾਕੀ ਸਿੰਘ ਸਾਹਿਬ, ਅਗਲੀ ਵਾਰ ਜਦੋਂ ਅਸੀਂ ਮਿਲਦੇ ਆ ਨਾ, ਤਾਂ ਤੁਸੀਂ ਦਾੜੇ ਦੇ ਵਿੱਚ ਹੋਗੇ ਸੰਪੂਰਨ ਤੇ ਆਪਾਂ ਫਿਰ ਜਲੇਬੀਆਂ ਖਾ ਕੇ ਆਵਾਂਗੇ, ਠੀਕ ਹੈ ਜੀ। ਚਲੋ ਠੀਕ ਹੈ ਪਿਆਰਿਓ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਓਕੇ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਪਿਆਰਿਓ। ਤੇ ਚੰਗਾ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ। ਸੋ ਆਹ ਵੀਰ ਸੀ ਆਪਣੇ, ਜਿਨ੍ਹਾਂ ਦਾ ਕਹਿ ਲਓ ਕਿ ਆਪਰੇਸ਼ਨ ਹੋਇਆ ਸੀ, ਪਰ ਟਿਊਮਰ ਠੀਕ ਨਹੀਂ ਸੀ ਹੋ ਰਿਹਾ ਤੇ ਹੁਣ ਟਿਊਮਰ ਠੀਕ ਹੋ ਗਿਆ। ਗੁਰੂ ਰਾਮਦਾਸ ਪਾਤਸ਼ਾਹ ਹੈਗੇ ਨੇ, ਉਹ ਜਿਉਂਦੇ ਗੁਰੂ ਨੇ, ਉਹ ਵਰਤਦੇ ਨੇ, ਉਹਨਾਂ ਦੀ ਕਲਾ ਵਰਤਦੀ ਹੈ। ਸਵਾਸ ਸਵਾਸ ਗੁਰੂ ਰਾਮਦਾਸ।